ਮਾਲੇਰਕੋਟਲਾ ਪ੍ਰੈਸ ਐਸੋਸੀਏਸ਼ਨ ਦੀ ਦਾ ਨਿੱਘਾ ਸਵਾਗਤ, ਧੰਨਵਾਦ ਸਾਰਿਆਂ ਦਾ ਵੀ ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਅੱਜ ਦਾ ਏਜੰਡਾ ਪਿੱਛੇ ਲਿਖਿਆ ਹੋਇਆ, ਇਹਦੀ ਕੋਈ ਬਾਹਲੀ ਲੰਬੀ ਚੌੜੀ ਐਕਸਪਲੇਨੇਸ਼ਨ ਦੀ ਲੋੜ ਨਹੀਂ ਗੀ। ਖੰਗੂੜਾ ਪਰਿਵਾਰ ਨੇ ਹਲਕਾ ਅਮਰਗੜ੍ਹ 'ਚ ਛੇ ਮਹੀਨੇ ਪਹਿਲਾਂ ਕੰਮ ਸ਼ੁਰੂ ਕੀਤਾ ਸੀ। ਬਾਰਾਂ ਦਸੰਬਰ ਨੂੰ ਦਫ਼ਤਰ ਖੋਲ੍ਹਿਆ ਕੁੱਪ ਕਲਾਂ, ਤੇ ਬਾਰਾਂ ਦਸੰਬਰ ਨੂੰ ਨਾ ਮੈਂ ਸਲੀਮ ਜੀ ਨੂੰ ਜਾਣਦਾ ਸੀ, ਨਾ ਮੈਂ ਭੋਲਾ ਜੀ ਨੂੰ ਜਾਣਦਾ ਸੀ, ਨਾ ਮੈਂ ਕਾਮਰੇਡ ਜੀ ਨੂੰ ਜਾਣਦਾ ਸੀ, ਨਾ ਗੁਲਜ਼ਾਰ ਜੀ ਨੂੰ ਜਾਣਦਾ ਸੀ, ਨਾ ਪ੍ਰਭਜੋਤ ਜੀ ਨੂੰ ਜਾਣਦਾ ਸੀ। ਇਹ ਸਾਰੇ ਆਪਣੇ ਨਵੇਂ ਰਿਸ਼ਤੇ ਬਣੇ ਨੇ। ਤੇ ਪਿਛਲੇ ਛੇ ਮਹੀਨਿਆਂ 'ਚ ਅਮਰਗੜ੍ਹ ਹਲਕੇ ਤੇ ਡਿਸਟ੍ਰਿਕਟ ਮਾਲੇਰਕੋਟਲਾ ਦੇ ਲੋਕਾਂ ਨੇ ਬਹੁਤ ਪਿਆਰ ਦਿਖਾਇਆ। ਮੈਂ ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਸਿਆਸਤ ਦੇ ਵਿੱਚ ਇੱਕ ਟੀਮ ਬਣਾਉਣੀ ਬੜੀ ਮੁਸ਼ਕਲ ਵਾਲਾ ਕੰਮ ਹੈ, ਲੇਕਿਨ ਸਾਡੀ ਅਮਰਗੜ੍ਹ ਹਲਕੇ 'ਚ ਇੱਕ ਇਫੈਕਟਿਵ ਟੀਮ ਬਣੀ ਹੋਈ ਹੈ। ਲੋਕ ਦਫ਼ਤਰ ਲੱਗਦਾ ਹਰ ਇੱਕ ਸੋਮਵਾਰ, ਤੇ ਲੋਕ ਦਫ਼ਤਰ ਦੀ ਅਟੈਂਡੈਂਸ ਇਕੱਲੀ ਅੱਛੀ ਨਹੀਂ, ਹਰ ਇੱਕ ਹਫ਼ਤੇ ਅਟੈਂਡੈਂਸ ਵੱਧਦੀ ਹੈ। ਲੋਕ ਆਪਦੇ ਮਸਲੇ ਲੈ ਕੇ ਆਉਂਦੇ ਆ, ਜਿੱਥੇ ਤੱਕ ਖੰਗੂੜਾ ਪਰਿਵਾਰ ਤੇ ਉਹਨਾਂ ਦੀ ਟੀਮ ਹੈਲਪ ਕਰ ਸਕਦੀ ਆ, ਅਸੀਂ ਹੈਲਪ ਕਰਦੇ ਹਾਂ। ਸਰਕਾਰ ਦੇ ਖਿਲਾਫ ਲੜਾਈ ਲੜਨੀ ਕੋਈ ਸੁਖਾਲੀ ਗੱਲ ਨਹੀਂ ਹੁੰਦੀ, ਲੇਕਿਨ ਸਰਕਾਰ ਦੇ ਵੀ ਦਿਨ ਹੁਣ ਬਾਹਲੇ ਰਹਿ ਨਹੀਂ ਗਏ। ਸਰਕਾਰ ਜਦੋਂ ਬਣਦੀ ਆ, ਉਹ ਗਿਣਦੇ ਆ ਵੀ ਪੰਜ ਸਾਲ, ਪੰਜ ਸਾਲ ਬੜਾ ਲੰਬਾ ਸਮਾਂ ਹੁੰਦਾ। ਜਿਵੇਂ ਕਿਸੇ ਨੇ ਡਾਕਟਰੀ ਕਰਨੀ ਹੁੰਦੀ ਆ, ਜਦੋਂ ਬੱਚਾ ਡਾਕਟਰੀ ਕਰਨ ਲੱਗ ਜਾ- ਜਾਂਦਾ, ਪਹਿਲਾਂ ਤਾਂ ਮਾਂ-ਬਾਪ ਉਦਾਸ ਹੋ ਜਾਂਦੇ ਆ ਜੀ ਵੀ ਅਸੀਂ ਪੰਜ ਛੇ ਸਾਲ ਬੱਚੇ ਤੋਂ ਬਿਨਾਂ ਕਿਵੇਂ ਸਾਰਾਂਗੇ, ਜੀ ਨਹੀਂ ਲੱਗਦਾ। ਲੇਕਿਨ ਟਾਈਮ ਦੌੜਿਆ ਜਾਂਦਾ, ਸਾਲ ਹੋ ਜਾਂਦੇ, ਦੋ ਸਾਲ ਹੋ ਜਾਂਦੇ, ਤਿੰਨ ਸਾਲ ਹੋ ਜਾਂਦੇ ਆ। ਹੁਣ ਇਹ ਸਰਕਾਰ ਨੂੰ ਤਕਰੀਬਨ ਸਾਢੇ ਤਿੰਨ ਸਾਲ ਹੋ ਗਏ, ਤੇ ਜਿਵੇਂ ਸਰਕਾਰ ਦਾ ਟਾਈਮ ਘਟੀ ਜਾਂਦਾ, ਲੋਕਾਂ ਦਾ ਰੋਸ ਵਧੀ ਜਾਂਦਾ, ਕਿਉਂਕਿ ਸਰਕਾਰ ਨੇ ਲੋਕਾਂ ਦੇ ਜੋ ਆਸਾਂ ਸੀ ਪੂਰੀਆਂ ਨਹੀਂ ਕੀਤੀਆਂ। ਤੇ ਜਿਹਨੂੰ ਆਪਾਂ ਕਹਿੰਦੇ ਹਾਂ ਵੀ ਸਿਆਸੀ ਹਵਾ, ਸਿਆਸੀ ਹਵਾ ਜ਼ਿਆਦਾ ਬਦਲਦੀ ਹੈ ਜਿਵੇਂ ਤੁਸੀਂ ਚੋਣਾਂ ਦੇ ਨੇੜੇ ਜਾਂਦੇ ਹੋ। ਪਹਿਲੇ ਨੰਬਰ ਤੇ ਲੋਕਾਂ ਨੂੰ ਇਹ ਹੁੰਦਾ ਵੀ ਚਲੋ ਜੇ ਮੇਰਾ ਅੱਜ ਨਹੀਂ ਕੰਮ ਹੋਊਗਾ ਤਾਂ ਨਵੀਂ ਸਰਕਾਰ ਆਊਗੀ, ਛੇ ਮਹੀਨੇ ਨੂੰ, ਸਾਲ ਨੂੰ ਮੇਰਾ ਕੰਮ ਹੋ ਜਾਊਗਾ। ਲੋਕ ਆਸ ਬੈਠੇ ਹੁੰਦੇ ਆ। ਦੂਸਰੀ ਗੱਲ, ਆਫੀਸਰ ਉਹਨਾਂ ਦੀ ਵੀ ਟੋਨ ਬਦਲ ਜਾਂਦੀ ਹੈ, ਖਾਸ ਕਰਕੇ ਪਿਛਲੇ ਛੇ ਮਹੀਨੇ ਦੇ। ਹੁਣ ਆਪਾਂ ਉਸ ਪੀਰੀਅਡ 'ਚ ਆਏ ਹਾਂ, ਆ ਰਹੇ ਹਾਂ ਜਿੱਥੇ ਸਰਕਾਰ ਦਾ ਇਨਫਲੂਐਂਸ, ਭਾਵੇਂ ਇਲੈਕਟਿਡ ਅਫੀਸ਼ੀਅਲਸ ਉਹੀ ਨੇ, ਸਰਕਾਰ ਤੇ ਉਹਨਾਂ ਦੇ ਚੁਣੇ ਹੋਏ ਨੁਮਾਇੰਦਿਆਂ ਦਾ ਇਨਫਲੂਐਂਸ ਘਟੂਗਾ।
ਅਮਰਗੜ੍ਹ ਦੀ ਇੱਕ ਅਲੱਗ ਕਹਾਣੀ, ਕਿਉਂਕਿ ਡਿਸਟ੍ਰਿਕਟ ਮਾਲੇਰਕੋਟਲਾ ਪੰਜਾਬ ਦਾ ਸਭ ਤੋਂ ਛੋਟਾ ਐਡਮਿਨਿਸਟ੍ਰੇਟਿਵ ਡਿਸਟ੍ਰਿਕਟ ਹੈ। ਡਿਸਟ੍ਰਿਕਟ ਬਣਦੇ ਕਿਉਂ ਨੇ? ਡਿਸਟ੍ਰਿਕਟ ਬਣਦੇ ਨੇ ਪ੍ਰਾਇਮਰੀਲੀ ਵੀ ਜਨਤਾ ਲਈ ਛੋਟੇ ਡਿਸਟ੍ਰਿਕਟ ਬਣਾਓ, ਵੀ ਜਨਤਾ ਦੀ ਜਿਹੜੀ ਸੇਵਾ ਉਹ ਜਨਤਾ ਲਈ ਸੁਖਾਲੀ ਹੋ ਜਾਏ। ਨੰਬਰ ਵਨ ਆਬਜੈਕਟਿਵ ਤਾਂ ਇਹ ਹੁੰਦਾ। ਨੰਬਰ ਟੂ ਆਬਜੈਕਟਿਵ ਇਹ ਹੁੰਦਾ ਬਈ ਜਿਹੜੀ ਜਨਤਾ ਦਾ ਭਾਈਚਾਰਾ ਰੂਪ ਆ, ਵੀ ਇਹਨਾਂ ਨੂੰ ਰਿਪਰੈਜ਼ੈਂਟੇਸ਼ਨ ਮਿਲੀ ਕਿ ਨਹੀਂ ਮਿਲੀ। ਤੀਜੀ ਗੱਲ ਹੁੰਦੀ ਆ ਪੋਲੀਟੀਕਲ, ਵੀ ਸਿਆਸੀ ਤੌਰ ਤੇ ਕਿਹੜੇ ਡਿਸਟ੍ਰਿਕਟ ਬਣਨੇ ਚਾਹੀਦੇ ਨੇ। ਮਲੇਰਕੋਟਲਾ ਡਿਸਟ੍ਰਿਕਟ ਨੂੰ ਬਣੇ ਨੂੰ ਬਹੁਤ ਲੰਬਾ ਸਮਾਂ ਨਹੀਂ ਹੋਇਆ, ਤੇ ਇਹ ਜਿਹੜੀ ਕੈਂਪੇਨ ਆ, ਆਪਾਂ ਗੱਲ ਕਰ ਰਹੇ ਹਾਂ ਅਮਰਗੜ੍ਹ ਦੇ ਹੱਕ ਦੀ। ਤੇ ਅਮਰਗੜ੍ਹ ਦੇ ਹੱਕ ਦੀ ਗੱਲ ਕਿਉਂ ਕਰ ਰਹੇ ਹਾਂ? ਕਿਉਂਕਿ ਇੱਕ ਛੋਟਾ, ਸਭ ਤੋਂ ਛੋਟਾ ਡਿਸਟ੍ਰਿਕਟ ਆ, ਦੋ ਅਸੈਂਬਲੀ ਦੇ ਹਲਕੇ ਨੇ। ਇੱਕ ਪਾਸੇ ਤਾਂ ਬੈਠੇ ਨੇ ਐਕਸਪੀਰੀਅੰਸਡ ਪੋਲੀਟੀਸ਼ੀਅਨ ਤੇ ਰਿਟਾਇਰਡ ਅਫਸਰ, ਤੇ ਦੂਜੇ ਪਾਸੇ ਜਿਹਦੀ ਵੀ ਡਿਊਟੀ ਲੱਗੂਗੀ, ਜਿਹਨੂੰ ਵੀ ਜਨਤਾ ਚੁਣੂਗੀ, ਜੇ ਉਹ ਮੁਕਾਬਲਾ ਕਰ ਨਹੀਂ ਸਕਦੇ, ਫਿਰ ਜਿਹੜੇ ਸਰਕਾਰ ਦੇ ਫੰਡਸ ਨੇ, ਸਰਕਾਰ ਦੀ ਤਾਕਤ ਆ, ਉਹ ਤਾਂ ਫਿਰ ਤੁਹਾਨੂੰ ਦੂਜੇ ਪਾਸੇ ਦਿਸੂਗੀ, ਉਹ ਤੁਹਾਨੂੰ ਅਮਰਗੜ੍ਹ ਹਲਕੇ 'ਚ ਨਹੀਂ ਦਿਸੂਗੀ। ਸੋ ਜੇ ਤੁਸੀਂ ਅਮਰਗੜ੍ਹ ਹਲਕੇ ਦੇ ਇੰਟਰਸਟ ਪ੍ਰੋਟੈਕਟ ਕਰਨੇ ਆ, ਫਿਰ ਜਨਤਾ ਨੂੰ ਇੱਕ ਐਕਸਪੀਰੀਅੰਸ ਤੇ ਸਟਰੋਂਗ ਲੀਡਰ ਚਾਹੀਦਾ ਅਮਰਗੜ੍ਹ ਹਲਕੇ ਦੇ ਵਿੱਚ। ਜੇ ਨਹੀਂ ਹੋਊਗਾ, ਜੇ ਕੋਈ ਇਨਐਕਸਪੀਰੀਅੰਸ ਵਾਲਾ ਆ ਗਿਆ, ਫਿਰ ਬਹੁਤ ਵੱਡਾ ਰਿਸਕ ਆ ਵੀ ਡਿਵੈਲਪਮੈਂਟ ਫੰਡਸ ਜ਼ਿਆਦਾ ਦੂਜੇ ਪਾਸੇ ਜਾਣਗੇ। ਜੇ ਤੁਹਾਨੂੰ ਕੋਈ ਸ਼ੱਕ ਆ, ਤੁਸੀਂ ਰੈਕੋਰਡ ਕੱਢ ਕੇ ਦੇਖ ਲਓ, ਮੁਲ- ਮਲੇਰਕੋਟਲਾ ਨਗਰ ਕੌਂਸਲ ਜ਼ਿਆਦਾ ਪੈਂਦਾ ਮਲੇਰਕੋਟਲਾ ਅਸੈਂਬਲੀ ਕੰਸਟੀਚੁਐਂਸੀ ਤੇ ਥੋੜਾ ਪੈਂਦਾ ਅਮਰਗੜ੍ਹ ਅਸੈਂਬਲੀ ਕੰਸਟੀਚੁਐਂਸੀ। ਹੁਣ ਤੁਸੀਂ ਪੁਰਾਣੇ ਖਰਚੇ ਕੱਢ ਕੇ ਦੇਖ ਲਓ ਵੀ ਜਿਹੜੇ ਤਾਂ ਵਾਰਡ ਇੱਧਰ ਪੈਂਦੇ ਨੇ, ਜਿਹੜੇ ਵਾਰਡਾਂ ਦੇ ਹਿੱਸੇ ਇੱਧਰ ਪੈਂਦੇ ਨੇ, ਉੱਥੇ ਕੀ ਡਿਵੈਲਪਮੈਂਟ ਹੋਈ ਆ। ਪ੍ਰਾਇਓਰਟਾਈਜੇਸ਼ਨ ਦੂਜੇ ਪਾਸੇ ਦੀ ਹੋ ਜਾਂਦੀ ਹੈ, ਕਿਉਂਕਿ ਰੂਲ ਹੁੰਦਾ ਵੀ ਜਿਹੜੇ ਫੰਡਸ ਹੁੰਦੇ ਆ ਉਹ ਮੈਜੋਰਿਟੀ ਬੇਸਿਸ ਨੂੰ ਫੋਲੋ ਕਰਦੇ ਆ, ਕਿਉਂਕਿ ਵੱਡਾ ਹਿੱਸਾ ਹੈਗਾ ਮਲੇਰਕੋਟਲੇ ਸ਼ਹਿਰ ਦਾ।